ਸਾਨੂੰ ਕਦੀ ਛੇਕ ਆਉਂਦੀ ਹੈ ਤੇ ਕੋਈ ਕਹਿੰਦਾ ਜੀ ਤੁਹਾਨੂੰ ਕੋਈ ਯਾਦ ਕਰਦਾ ਕਹਿੰਦੇ ਆ ਨਾ ਤੁਹਾਨੂੰ ਕੋਈ ਯਾਦ ਯਾਦ ਕਰ ਰਿਹਾ ਯਾਦ ਰੱਖਿਓ ਜਦੋਂ ਤਨ ਨੂੰ ਛੇਕ ਆਈ ਤੇ ਤੁਹਾਨੂੰ ਬਾਹਰੋਂ ਕੋਈ ਯਾਦ ਕਰ ਰਿਹਾ ਪਰ ਜਦੋਂ ਤੁਹਾਡੇ ਮਨ ਨੂੰ ਚਪਹਿਰੇ ਸਾਹਿਬ ਦੀ ਯਾਦ ਆਈ ਜਦੋਂ ਹਿਰਦੇ ਵਿੱਚ ਚੇਤਾ ਆਇਆ ਵੀ ਅੱਜ ਸ਼ਨੀਵਾਰਾ ਚਪਹਿਰਾ ਸਾਹਿਬ ਕਰਨਾ ਚੁਪਹਿਰੇ ਦਾ ਚੇਤਾ ਆਇਆ ਤੇ ਤੁਹਾਨੂੰ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਯਾਦ ਕਰ ਰਹੇ ਆ ਜਦੋਂ ਕੋਠੇ ਤੇ ਕਾਮ ਬੋਲੇ ਤੇ ਕੀ ਕਹਿੰਦੇ ਨੇ ਅੱਜ ਤੁਹਾਡੇ ਘਰ ਵਿੱਚ ਕਿਸੇ ਨੇ ਆਉਣਾ ਹੈ ਕਹਿੰਦੇ ਆ ਨਾ ਬੜੀਆਂ ਇਹਦੇ ਵਿੱਚ ਰਮਜਾਮ ਬਜ਼ੁਰਗਾਂ ਦੀਆਂ ਗੱਲਾਂ ਹੁੰਦੀਆਂ ਸੀ ਉਹ ਕਹਿੰਦੇ ਕੋਠੇ ਤੇ ਕਾਮ ਬੋਲੇ ਤੇ ਸਿਆਣੇ ਕਹਿੰਦੇ ਆ ਵੀ ਅੱਜ ਲੱਗਦਾ ਤੁਹਾਡੇ ਘਰ ਵਿੱਚ ਕਿਸੇ ਨੇ ਆਉਣਾ ਆ ਯਾਦ ਰੱਖਿਓ ਜਦੋਂ ਹਿਰਦੇ ਵਿੱਚ ਚੁਪਹਿਰੇ ਸਾਹਿਬ ਦਾ ਨਾਮ ਬੋਲੇ ਯਾਦ ਰੱਖਣਾ ਤੁਹਾਡੇ ਘਰ ਵਿੱਚ ਗੁਰੂ ਰਾਮਦਾਸ ਪਾਪਾ ਦੀਪ ਸਿੰਘ ਦੀਆਂ ਰਹਿਮਤ